ਰਿਹਾ ਹਾਂ। ਹੁਣ ਪੜੋ 11।
ਪਰ ਸਭ ਜੋ ਤੇਰੀ ਸ਼ਰਨ ਆਏ ਹਨ, ਆਨੰਦ ਹੋਣ।
ਪਰ ਸਭ ਜੋ ਤੇਰੀ ਸ਼ਰਨ ਆਏ ਹਨ, ਕੀ ਹੋਣ?
ਆਨੰਦ ਹੋਣ।
ਜਿੰਨੇ ਵੀ ਤੁਸੀਂ ਆਏ ਹੋ, ਅੱਜ ਪ੍ਰਭੂ ਦੇ ਅੱਗੇ ਦੁਆ ਕਰਦਾ ਹਾਂ, ਪ੍ਰਭੂ ਦਾ ਦਾਸ ਹੋਣ ਦੇ ਨਾਤੇ, ਬਾਹਲਾ ਵੱਡਾ ਨਹੀਂ, ਨਿਕੰਮਾ ਜਿਹਾ, ਛੋਟਾ ਜਿਹਾ ਦਾਸ, ਨੀਚ ਨਲਾਇਕ ਜਿਹਾ, ਕਿ ਸਭ ਜੋ ਪ੍ਰਭੂ ਤੇਰੀ ਸ਼ਰਨ ਆਏ ਹਨ, ਸਭ ਆਨੰਦ ਹੋਣ। ਪਰ ਸਭ ਜੋ ਤੇਰੀ ਸ਼ਰਨ ਆਏ ਹਨ, ਆਨੰਦ ਹੋਣ। ਹਾਂ।
ਉਹ ਸਦਾ ਜੈ ਜੈਕਾਰ।
ਉਹ ਸਦਾ ਜੈ ਜੈਕਾਰ ਕਰਨ। ਹਾਂ।
ਕਿ ਤੂੰ ਉਹਨਾਂ ਨੂੰ ਢੱਕਦਾ ਹੈ।
ਤੂੰ ਉਹਨਾਂ ਨੂੰ ਢੱਕਦਾ ਹੈ। ਉਹ ਆਨੰਦ ਵੀ ਹੋਣ ਤੇ ਉਹ ਜੈ ਜੈਕਾਰ ਵੀ ਤੇਰੀ ਕਰਨ, ਕਿਉਂ ਜੋ ਤੂੰ ਉਹਨਾਂ ਨੂੰ ਢੱਕਦਾ।
ਢੱਕਦਾ।
ਪ੍ਰਭੂ ਸਾਨੂੰ ਵੇਖੋ, ਸਾਡੀ ਇੱਜ਼ਤ ਬਚਾਈ ਰੱਖਦਾ, ਸਾਡੇ ਬੱਚਿਆਂ ਨੂੰ ਆਪਣੇ ਖੰਭਾਂ ਹੇਠ ਲੈ ਕੇ ਰੱਖਦਾ, ਜਿਵੇਂ ਕੁਕੜੀ ਰੱਖਦੀ ਆ, ਸਾਨੂੰ ਰੱਖਦਾ ਹੈ ਉਹ। ਪਰ ਕਿਹਨਾਂ ਨੂੰ? ਜਿਹੜੇ ਜੈ ਜੈਕਾਰ ਕਰਦੇ। ਜਿਹੜੇ ਜੈ ਜੈਕਾਰ ਨਹੀਂ ਕਰਦੇ ਯਹੋਵਾ ਦੀ, ਰਿਸ਼ਤੇਦਾਰ ਜਾ ਕੇ ਭੁੱਲ ਜਾਂਦੇ ਆ। ਐਤਵਾਰ ਰਿਸ਼ਤੇਦਾਰਾਂ ਨੂੰ ਖੁਸ਼ ਕਰਦੇ ਆ, ਮੈਂ ਫਲਾਣੇ ਜਗ੍ਹਾ ਤੇ ਸੀ, ਮੈਂ ਫਲਾਣੇ ਪਿੰਡ ਸੀ, ਰਿਸ਼ਤੇਦਾਰ ਆਏ ਸੀ। ਉਦੋਂ ਜੈ ਜੈਕਾਰ ਹੋਈ? ਨਹੀਂ ਹੋਈ। ਅਸਲ 'ਚ ਜੈ ਜੈ ਕਦੋਂ ਹੋਣੀ ਆ? ਜਦੋਂ ਤੁਸੀਂ ਰਿਸ਼ਤੇਦਾਰਾਂ ਨੂੰ ਜਵਾਬ ਦਿਓਗੇ, ਭਾਈ ਐਤਵਾਰ ਦੀ ਕੀ ਆ, ਅਸੀਂ ਬੰਦਗੀ ਤੇ ਜਾਣਾ ਹੈ।